ਸ਼ੀਤਲ ਅੰਗੁਰਾਲ ਦੇ ਵੱਲੋਂ ਲੰਘੇ ਕੱਲ ਜਲੰਧਰ ਦੇ ਵਿੱਚ ਦੋ ਕੁਰਸੀਆਂ ਚੌਂਕ ਵਿਚਾਲੇ ਲਾ ਲਈਆਂ ਗਈਆਂ। ਤੰਬੂ ਲਾਇਆ ਗਿਆ, ਤੰਬੂ ਥੱਲੇ ਦੋ ਕੁਰਸੀਆਂ ਰੱਖੀਆਂ ਗਈਆਂ, ਇੱਕ ਸੀਐਮ ਭਗਵੰਤ ਮਾਨ ਵਾਸਤੇ ਔਰ ਦੂਜੀ ਆਪਣੇ ਵਾਸਤੇ। ਮੁੜ ਕੇ ਸ਼ੀਤਲ ਅੰਗੁਰਾਲ ਉੱਥੇ ਆਉਂਦੇ ਨੇ, ਸੀਐਮ ਭਗਵੰਤ ਮਾਨ ਦਾ ਇੰਤਜ਼ਾਰ ਕੀਤਾ ਜਾਂਦਾ ਹੈ, ਆਪਣੇ ਨਾਲ ਕਥਿਤ ਤੌਰ ਤੇ ਦੱਸੇ ਗਏ ਸਬੂਤ ਲੈ ਕੇ ਆਉਂਦੇ ਨੇ ਇੱਕ ਪੈਨ ਡਰਾਈਵ 'ਚ ਪਾ ਕੇ, ਔਰ ਉਸੇ ਪੈਨ ਡਰਾਈਵ ਦਾ ਹਵਾਲਾ ਦੇ ਕੇ ਇਹ ਦਾਅਵਾ ਕਰਦੇ ਨੇ ਕਿ ਇਸ ਪੈਨ ਡਰਾਈਵ ਦੇ ਵਿੱਚ ਉਹ ਸਾਰੇ ਸਬੂਤ ਨੇ ਜਿਨ੍ਹਾਂ ਬਾਰੇ ਉਹਨਾਂ ਨੇ ਬੀਤੇ ਦਿਨੀ ਗੱਲਾਂ ਕੀਤੀਆਂ ਨੇ। ਇਸ ਪੈਨ ਡਰਾਈਵ ਦੇ ਵਿੱਚ ਉਹ ਸਾਰੇ ਸਬੂਤ ਨੇ ਕਿ ਕਿਹੜਾ ਜਲੰਧਰ ਦਾ ਐਮਐਲਏ ਦੜੇ ਸੱਟੇ ਦਾ ਧੰਦਾ ਚਲਾ ਰਿਹਾ, ਕਿਹੜਾ ਐਮਐਲਏ ਇਹ ਪੈਸੇ ਦੜੇ ਸੱਟੇ ਦੇ ਜਿਹੜੇ ਇਕੱਠੇ ਕਰਦਾ ਆ ਉਹ ਅੱਗੇ ਸੀਐਮ ਭਗਵੰਤ ਮਾਨ ਦੇ ਪਰਿਵਾਰ ਨੂੰ ਦਿੰਦਾ। ਇਹ ਸਬੂਤ ਦੱਸਣ ਨੂੰ ਤਿਆਰ ਨੇ ਸ਼ੀਤਲ ਅੰਗੁਰਾਲ। ਉਹ ਕਹਿੰਦੇ ਨੇ ਕਿ ਸੀਐਮ ਭਗਵੰਤ ਮਾਨ ਦੇ ਭੈਣ ਅਤੇ ਉਹਨਾਂ ਦੇ ਪਤਨੀ ਇਸ ਮਾਮਲੇ ਦੇ ਵਿੱਚ ਪੈਸੇ ਦੀ ਉਗਰਾਹੀ ਕਰਦੇ ਨੇ, ਇਕੱਠੇ ਕਰਦੇ ਨੇ। ਇਹ ਇਲਜ਼ਾਮ ਸ਼ੀਤਲ ਅੰਗੁਰਾਲ ਨੇ ਲਗਾਏ ਸੀਗੇ ਔਰ ਉਸੇ ਦੇ ਚੱਲਦੇ ਸ਼ੀਤਲ ਅੰਗੁਰਾਲ ਆਪਣੇ ਨਾਲ ਇੱਕ ਪੈਨ ਡਰਾਈਵ ਲੈ ਆਏ ਨੇ, ਜਿਸ ਪੈਨ ਡਰਾਈਵ ਦੇ ਵਿੱਚ ਕਹਿੰਦੇ ਕਿ ਮੇਰੇ ਕੋਲ ਸਬੂਤ ਮੌਜੂਦ ਨੇ। ਲੰਘੇ ਕੱਲ ਤਾਂ ਰਮਨ ਅਰੋੜਾ ਦਾ ਨਾਮ ਲੈ ਲੈ ਕੇ ਗੱਲ ਕੀਤੀ ਗਈ ਸ਼ੀਤਲ ਅੰਗੁਰਾਲ ਦੇ ਵੱਲੋਂ ਕਿ ਉਹ ਹੀ ਇੱਕ ਇਹੋ ਜਿਹੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਰੁੱਝੇ ਪਏ ਨੇ ਇਹਨਾਂ ਕੰਮਾਂ ਦੇ ਵਿੱਚ। ਖੈਰ, ਜੇ ਗੱਲ ਕਰੀਏ ਸ਼ੀਤਲ ਅੰਗੁਰਾਲ ਦੀ ਤਾਂ ਲੰਘੇ ਕੱਲ ਰੋਣ ਲੱਗ ਜਾਂਦੇ ਨੇ। ਅਚਾਨਕ ਉਹ ਰੋਣ ਲੱਗ ਜਾਂਦੇ ਨੇ ਕਹਿ ਕੇ ਕਿ ਉਹਨਾਂ ਨੂੰ ਪਾਕਿਸਤਾਨ ਦੇ ਨੰਬਰ ਤੋਂ ਕਾਲਸ ਆ ਰਹੀਆਂ ਨੇ, ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ, ਜਾਣ ਬੁੱਝ ਕੇ ਉਹਨਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਨਾਲ ਦੀ ਨਾਲ ਇਹ ਕਿਹਾ ਜਾ ਰਿਹਾ ਹੈ ਕਿ ਜੇ ਇਹ ਪ੍ਰੂਫਸ ਜਨਤਕ ਹੋਏ ਤਾਂ ਉਹਨਾਂ ਨੂੰ ਛੱਡਿਆ ਨਹੀਂ ਜਾਵੇਗਾ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰ ਨੂੰ ਧਮਕੀਆਂ ਮਿਲਦੀਆਂ ਪਈਆਂ ਨੇ, ਉਹਨਾਂ ਦੇ ਪਰਿਵਾਰ ਦੇ ਨਾਲ ਕੁਝ ਕਰ ਦੇਣਗੇ। ਉਹ ਰੋਂਦੇ ਨਜ਼ਰ ਆਏ ਇਹ ਗੱਲਾਂ ਕਹਿ ਕੇ, ਆਪਣੀ ਧੀ ਦੇ ਬਾਰੇ ਗੱਲ ਕਰਕੇ ਰੋਂਦੇ ਨਜ਼ਰ ਆਏ ਸ਼ੀਤਲ ਅੰਗੁਰਾਲ। ਪਰ ਇੱਥੇ ਆਣ ਕੇ ਇੱਕ ਹੋਰ ਦ੍ਰਿਸ਼ ਸਾਹਮਣੇ ਆਇਆ ਜਦੋਂ ਸ਼ੀਤਲ ਅੰਗੁਰਾਲ ਰੋ ਰਹੇ ਸੀ, ਜਦੋਂ ਆਪਣੀ ਧੀ ਆਪਣੀ ਪਤਨੀ ਦੀ ਦੁਹਾਈ ਦੇ ਕੇ ਤੇ ਸ਼ੀਤਲ ਅੰਗੁਰਾਲ ਸਟੇਜ ਤੇ ਖੜ ਕੇ, ਕੁਰਸੀ ਤੇ ਖੜ ਕੇ ਰੋਂਦੇ ਨਜ਼ਰ ਆ ਰਹੇ ਸੀ, ਉਦੋਂ ਸੁਸ਼ੀਲ ਕੁਮਾਰ ਰਿੰਕੂ ਉਹਨਾਂ ਨੂੰ ਅੱਗੇ ਵੱਧ ਕੇ ਆਪਣੇ ਕਲਾਵੇ 'ਚ ਲੈ ਲੈਂਦੇ ਨੇ ਤੇ ਗਲ ਲਾ ਕੇ ਦਿਲਾਸਾ ਦਿੰਦੇ ਨੇ। ਇਸ ਬਾਰੇ ਦੇ ਵਿੱਚ ਵਿਅੰਗ ਕਰਨਾ ਬਹੁਤ ਜ਼ਰੂਰੀ ਹੈ ਕਿਉਂਕਿ ਵਿਅੰਗ ਕਰਨਾ ਬਣਦਾ ਹੈ। ਅਸੀਂ ਨਹੀਂ ਕਰ ਰਹੇ ਪਰ ਕੁਝ ਲੀਡਰਾਂ ਨੇ ਜ਼ਰੂਰ ਕੀਤਾ। ਉਹਨਾਂ ਲੀਡਰਾਂ ਦੇ ਵਿੱਚ ਇੱਕ ਆਰਤੀ ਰਾਜਪੂਤ ਜਿਹੜੇ ਬੀਜੇਪੀ 'ਚ ਸੀ ਪਹਿਲਾਂ ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜ ਲਿਆ, ਹੁਣ ਸ਼੍ਰੋਮਣੀ ਅਕਾਲੀ ਦਲ ਮਹਿਲਾ ਵਿੰਗ ਦੇ ਮੀਤ ਪ੍ਰਧਾਨ ਨੇ। ਆਰਤੀ ਰਾਜਪੂਤ ਦੇ ਵੱਲੋਂ ਇੱਕ ਵਿਅੰਗ ਕੀਤਾ ਗਿਆ, ਉਹਨਾਂ ਨੇ ਸਿੱਧਾ ਨਿਸ਼ਾਨਾ ਲਾਇਆ ਕਿ ਜਦੋਂ ਸ਼ੀਤਲ ਅੰਗੁਰਾਲ ਸੁਸ਼ੀਲ ਕੁਮਾਰ ਰਿੰਕੂ ਦੀ ਧਰਮ ਪਤਨੀ ਨੂੰ ਗਾਲਾਂ ਕੱਢਦਾ ਸੀ ਗੰਦੀਆਂ, ਉਸ ਵੇਲੇ ਦਾ ਦ੍ਰਿਸ਼ ਯਾਦ ਨਹੀਂ ਆ ਰਿਹਾ। ਹੁਣ ਸੁਸ਼ੀਲ ਕੁਮਾਰ ਰਿੰਕੂ ਉਹਨਾਂ ਨੂੰ ਕਲਾਵੇ 'ਚ ਲੈ ਕੇ ਦਿਲਾਸਾ ਦੇ ਰਹੇ ਨੇ, ਉਦੋਂ ਜਿਹੜੀਆਂ ਧਮਕੀਆਂ ਦਿੰਦਾ ਸੀ ਉਹ ਭੁੱਲ ਗਿਆ ਤੇ ਹੁਣ ਜਦੋਂ ਆਪਣੇ ਪਰਿਵਾਰ ਨੂੰ ਧਮਕੀ ਮਿਲੀ ਉਦੋਂ ਹੁਣ ਰੋਣ ਹਾਕਾ ਹੋਇਆ। ਇਹ ਗੱਲਾਂ ਆਰਤੀ ਰਾਜਪੂਤ ਨੇ ਇੱਕ ਇੰਟਰਵਿਊ ਦੇ ਵਿੱਚ ਕਹੀਆਂ ਨੇ ਔਰ ਇਸੇ ਦੇ ਚੱਲਦੇ ਸ਼ੀਤਲ ਅੰਗੁਰਾਲ ਅਤੇ ਸੁਸ਼ੀਲ ਕੁਮਾਰ ਰਿੰਕੂ ਦੇ ਇਸ ਅਚਾਨਕ ਬਣੇ ਰਿਸ਼ਤੇ, ਨਜ਼ਦੀਕੀ ਰਿਸ਼ਤੇ ਦੇ ਉੱਤੇ ਸਵਾਲ ਚੁੱਕੇ ਨੇ ਆਰਤੀ ਰਾਜਪੂਤ ਨੇ। ਦਰਅਸਲ ਵੱਡੀ ਗੱਲ ਹੈ ਕਿਉਂਕਿ ਹੁਣ ਜਿਹੜੇ ਇੱਕ ਦੂਸਰੇ ਦੇ ਨਾਲ ਰਲ ਕੇ ਤੁਰਦੇ ਪਏ ਨੇ, ਹੁਣ ਜਿਹੜੇ ਇੱਕ ਦੂਸਰੇ ਦੇ ਨਾਲ ਮਿਲ ਕੇ ਕੰਮ ਕਰਦੇ ਪਏ ਨੇ, ਇੱਕ ਇੱਕੋ ਪਾਰਟੀ ਦੇ ਵਿੱਚ ਰਲ ਕੇ ਗਏ ਔਰ ਹੁਣ ਜਿਹੜੇ ਇੱਕ ਦੂਸਰੇ ਦੇ ਗਲ ਲੱਗ ਕੇ ਤੇ ਦਿਲਾਸੇ ਦੇ ਰਹੇ ਨੇ। ਆਰਤੀ ਰਾਜਪੂਤ ਦੇ ਬਕੌਲ ਇਹ ਪਹਿਲਾਂ ਇੱਕ ਦੂਸਰੇ ਨੂੰ ਗਾਲਾਂ ਕੱਢਦੇ ਸੀ, ਇੱਕ ਦੂਸਰੇ ਦੇ ਪਰਿਵਾਰ ਨੂੰ ਉਹਨਾਂ ਦੇ ਮੂੰਹ ਤੇ ਗਾਲਾਂ ਕੱਢਦੇ ਸੀ, ਇੱਕ ਦੂਸਰੇ ਦੀ ਜਾਨ ਦੇ ਦੁਸ਼ਮਣ ਬਣੇ ਹੋਏ ਸੀ। ਔਰ ਇਹ ਗੱਲ ਵਿੱਚ ਕੋਈ ਦੋ ਰਾਏ ਵੀ ਨਹੀਂ ਹੈ ਕਿਉਂਕਿ ਸ਼ੀਤਲ ਅੰਗੁਰਾਲ ਜਿਹੜੇ ਨੇ ਉਹ ਇੱਕ ਵਾਰ ਪਹਿਲਾਂ ਵੀ ਲਾਈਵ ਹੋ ਕੇ ਕੁਝ ਗੱਲਾਂ ਇਹੋ ਜਿਹੀਆਂ ਕਰ ਗਏ ਨੇ ਜਿਨ੍ਹਾਂ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਸੁਸ਼ੀਲ ਕੁਮਾਰ ਰਿੰਕੂ ਵੱਲ ਨੂੰ ਇਸ਼ਾਰਾ ਕੀਤਾ ਗਿਆ ਸੀ, ਪਰ ਹੁਣ ਇੱਥੇ ਆਣ ਕੇ ਹਾਲਾਤ ਕੁਝ ਅਲੱਗ ਨਜ਼ਰ ਆਏ ਨੇ ਔਰ ਉਸੇ ਉੱਤੇ ਵਿਅੰਗ ਕੀਤਾ ਗਿਆ। ਕੀ ਕੁਝ ਬੋਲੇ ਨੇ ਆਰਤੀ ਰਾਜਪੂਤ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹੋਰਾਂ ਦੀ ਧੀਵਾਂ ਨੂੰ, ਜਨਾਨੀਆਂ ਨੂੰ ਗਾਲਾਂ ਕੱਢਦੇ ਸੀ।
ਹੂੰ ਹੂੰ ਕਿਹਦੀ?
ਮੈਂ ਤਾਂ ਇੰਨਾ ਵੀ ਸੁਣਿਆ ਹੈ ਕਿ ਇਹ ਰਿੰਕੂ ਦੀ ਵੋਟੀ ਨੂੰ, ਜਿਹੜੀ ਸੁਨੀਤਾ ਰਿੰਕੂ ਜਿਹਨੂੰ ਆਪਾਂ ਕਹਿੰਦੇ ਆ, ਉਹਦੀ ਵੋਟੀ ਨੂੰ ਵੀ ਚੁਰਾਹੇ ਤੇ ਖੜੇ ਹੋ ਕੇ ਗਾਲਾਂ ਕੱਢਦੇ ਸੀ।
ਹੂੰ ਹੂੰ
ਉਦੋਂ ਕਿੱਥੇ ਸੀ ਸ਼ੀਤਲ ਅੰਗੁਰਾਲ? ਉਦੋਂ ਤਾਂ ਰੋਂਦਾ, ਉਹ ਵੀ ਰੋਂਦੇ ਹੋਣੇ ਨਾ ਜਿਹਦੀ ਧੀਆਂ ਨਾਲ ਗੱਲ। ਹੁਣ ਵੀ ਰਿਕਾਰਡਿੰਗਾਂ ਕਈ ਹੋਈਆਂ ਜਿੱਥੇ ਇਹ ਇੰਨੀ ਗੰਦੀ ਗਾਲਾਂ ਕੱਢ ਰਿਹਾ ਇੱਕ ਲੇਡੀ ਨੂੰ।
ਹੂੰ ਹੂੰ
ਮੈਂ ਹੈਰਾਨ ਹੈ, ਅੱਜ ਆਪਣੀ ਵਾਰੀ ਚ ਕਿਉਂ ਰੋ ਰਿਹਾ ਹੈ? ਕੀ ਗੱਲ ਹੋ ਗਈ? ਹੁਣ ਬੜੀ ਛੇਤੀ ਤੁਹਾਨੂੰ ਰੋਣਾ ਆ ਗਿਆ ਆਪਣੇ ਤੇ ਪਿਆ।
ਹੂੰ
ਜਦੋਂ ਔਰਾਂ ਨੂੰ ਕਰਦੇ ਸੀ ਉਦੋਂ ਤੁਸੀਂ ਬੜੇ ਖੁਸ਼ ਹੁੰਦੇ ਸੀ ਕਿ ਅਸੀਂ ਤਾਂ ਵੱਡੇ ਲੀਡਰ ਆ, ਅਸੀਂ ਤਾਂ ਗੁੰਡੇ ਆ, ਸਾਡੇ ਤੋਂ ਕੋਈ ਡਰਦਾ ਨਹੀਂ।
ਹੂੰ
ਤੇ ਅੱਜ ਕਿਉਂ ਰੋ ਰਹੇ ਹੋ ਤੁਸੀਂ?
ਨਹੀਂ, ਬਿਲਕੁਲ, ਜੇ ਧਮਕੀ ਮਿਲੀ ਹੈ ਜਾਂ ਇਦਾਂ ਦੀਆਂ ਧਮਕੀਆਂ ਮਿਲ ਰਹੀਆਂ ਤਾਂ ਗਲਤ ਗੱਲ ਆ, ਕਿਸੇ ਦੀ ਧੀ ਭੈਣ ਨਾਲ ਨਾ ਇਦਾਂ ਹੋਵੇ। ਪਰ ਤਾਂ ਵੀ ਉਹਨਾਂ ਦੇ ਵੱਲੋਂ ਆਰਤੀ ਜੀ ਕੁਝ ਨੰਬਰਸ ਦਿਖਾਏ ਗਏ ਨੇ, ਕਹਿੰਦੇ ਕਿ ਪਾਕਿਸਤਾਨ ਤੋਂ ਫੋਨ ਕਾਲਸ ਆ ਰਹੇ ਆ, ਕੁਝ ਸਕਰੀਨਸ਼ਾਟਸ ਸਾਨੂੰ ਦਿਖਾਏ ਨੇ ਕਿ ਇੱਥੋਂ ਧਮਕੀ ਦੇ ਰਹੇ ਆ ਕਿ ਜੇ ਇਹ ਜਨਤਕ ਕੀਤੀਆਂ ਤਾਂ ਤੇਰੇ ਬੱਚਿਆਂ ਨੂੰ ਮਾਰ ਦਿਆਂਗੇ ਜਾਂ ਐਂ ਕਰ ਦਿਆਂਗੇ, ਉਹ ਕਰ ਦਿਆਂਗੇ।
ਤੁਸੀਂ ਰਿਕਾਰਡਿੰਗਾਂ ਸੁਣੀਆਂ?
ਨਹੀਂ, ਉਹ ਕੱਲੇ ਸਕਰੀਨਸ਼ਾਟਸ।
ਓਕੇ, ਸਕਰੀਨਸ਼ਾਟ ਸੀ, ਠੀਕ ਹੈ। ਤੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਾਂਗੀ, ਦੇਖੋ ਇਹਨਾਂ ਦੀ ਸਰਕਾਰ ਹੈਗੀ ਸੈਂਟਰ 'ਚ, ਇਹਨਾਂ ਦਾ ਪੀਐਮ ਹੈਗਾ, ਇਹਨਾਂ ਦੇ ਹੋਮ ਮਿਨਿਸਟਰ ਹੈਗੇ ਆ। ਤੁਸੀਂ ਉੱਥੇ ਜਾਂਚ ਕਰਾਓ ਨਾ, ਜੇ ਜੈਨੂਅਨ ਹੈਗਾ, ਜੇ ਸੱਚ ਹੈਗਾ, ਜਾਂਚ ਕਰਾਓ ਤਾਂ ਫੜਾਓ ਉਹਨਾਂ ਨੂੰ।
ਹੂੰ ਹੂੰ ਹੂੰ
ਅੱਜਕੱਲ ਕੀ ਹੈਗਾ ਕੀ ਨਹੀਂ, ਮੋਦੀ ਦੀ ਪਾਵਰ ਹੀ ਬਹੁਤ ਕਹਿੰਦੇ, ਤੇ ਜਾਂਚ ਕਰਾਓ। ਇੱਥੇ ਡਰਾਮਾ ਕੀ ਕਰੀ ਜਾਂਦੇ ਰੋਣ ਦਾ ਲੋਕਾਂ ਦੇ ਅੱਗੇ ਆ ਕੇ?
ਹੂੰ ਹੂੰ
ਇਹਦੇ ਨਾਲ ਕੀ ਹੋ ਜਾਣਾ? ਤੇ ਵੋਟਾਂ ਦੇ ਟਾਈਮ ਤੁਹਾਨੂੰ ਧਮਕੀਆਂ ਆਉਂਦੀਆਂ।
ਹੂੰ
ਇੰਨੇ ਚਿਰ ਜਦੋਂ ਐਮਪੀ ਦੇ ਵੋਟ ਸੀ ਉਦੋਂ ਤੁਹਾਨੂੰ ਧਮਕੀ ਕੋਈ ਨਹੀਂ ਆਈ, ਪਾਰਟੀ ਤੁਸੀਂ ਤਾਂ ਵੀ ਛੱਡ ਚੁੱਕੇ ਸੀ ਨਾ।
ਹੂੰ ਹੂੰ
ਹੁਣ ਜਦ ਤੁਸੀਂ ਹੋ ਕੈਂਡੀਡੇਟ ਤਾਂ ਤੁਹਾਨੂੰ ਧਮਕੀਆਂ ਆ ਰਹੀਆਂ।
ਹੂੰ।
ਇਹ ਡਰਾਮਾ ਹੈਗਾ।
Subscribe to One India channel and never miss an update.